ਮੈਂ ਬੇਨਤੀ ਕਰਾਂਗਾ ਕਿ ਪੀੜ੍ਹੀ ਦਰ ਪੀੜ੍ਹੀ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਦੇਖੋ, ਆਪਾਂ ਸਰਦਾਰ Tera Singh Chan ਹੋਣਾਂ ਨੂੰ ਉਹਨਾਂ ਦੇ ਵਫਾਤ ਪਾ ਜਾਣ ਤੋਂ ਕਿੰਨੇ ਸਾਲਾਂ ਬਾਅਦ ਵੀ ਯਾਦ ਕਰ ਰਹੇ ਹਾਂ। ਨੌ 'ਚ ਮੇਰੇ ਖਿਆਲ ਨਾਲ ਵਫਾਤ ਪਾ ਗਏ ਸਨ, ਹੈ ਨਾ ਜੀ ਚੰਨ ਸਾਹਿਬ? ਨੌ ਜੁਲਾਈ ਨੌ ਨੂੰ, ਤਰੀਕ ਵੀ ਉਹਨਾਂ ਕਿੱਡੀ ਸੋਹਣੀ ਚੁਣੀ ਸੀ, ਨੌ ਬਰ ਨੌ। ਜਿੱਥੇ ਮਰਜ਼ੀ ਚਲੇ ਜਾਓ, ਨੌ ਬਰ ਨੌ ਹੀ ਰਹਿਣਾ ਉਹਨਾਂ ਨੇ। ਉਹੀ ਕਹਿ ਰਹੇ ਜੀ, ਹਮੇਸ਼ਾ ਹੀ ਹੈ, ਅੱਜ ਵੀ ਨੌ ਹੀ, ਤਾਂ ਹੀ ਫਿਰ ਅੱਜ ਯਾਦ ਕਰ ਰਹੇ ਹਾਂ ਜੀ ਉਹਨਾਂ ਨੂੰ। ਨੌ ਬਰ ਨੌ ਹੀ ਰਹਿਣਗੇ ਉਹ, ਕਿਉਂਕਿ ਉਹ ਇਕੱਲੇ ਨਹੀਂ ਗਏ, ਬੜੇ ਧੀਆਂ ਪੁੱਤ ਛੱਡ ਕੇ ਗਏ ਨੇ ਮਗਰ ਆਪਣੇ। ਸੋ ਇੱਕ ਪਿਓ ਚਾਰ ਨਲਾਇਕ ਬੱਚੇ ਆਪਣੇ ਜੰਮ ਕੇ ਛੱਡ ਜਾਵੇ, ਉਹਦਾ ਧਰਤੀ ਨੂੰ ਕੋਈ ਯੋਗਦਾਨ ਨਹੀਂ ਹੁੰਦਾ, ਚਾਹੇ ਅੱਠ ਜੰਮ ਜਾਵੇ, ਚਾਹੇ ਦਸ ਜੰਮ ਜਾਵੇ। ਪਰ ਜਿਹੜਾ ਇੱਕ ਪਿਓ ਆਪਣੇ ਇੱਦਾਂ ਦੇ ਬੱਚੇ ਪੈਦਾ ਕਰਕੇ ਜਾਵੇ ਜਿਹੜੇ ਉਹਦੀ ਧਰਤੀ ਨੂੰ, ਉਹਦੀ ਸ਼ਖਸੀਅਤ ਨੂੰ, ਉਹਦੀ ਤਾਸੀਰ ਨੂੰ ਪਿਆਰ ਕਰਨ ਵਾਲੇ ਹੋਣ, ਉਹ ਅਸਲ ਪਿਓ ਹੁੰਦਾ। ਬੱਚਿਆਂ 'ਚ ਇੱਕ ਲਫ਼ਜ਼ ਮੈਂ ਬਹੁਤ ਪੁਰਾਣਾ ਕਿਤੋਂ ਸੁਣਿਆ, ਮੈਨੂੰ ਲੱਗਦਾ ਅੱਜ ਮੈਨੂੰ ਯਾਦ ਆ ਗਿਆ ਕਿ ਜ਼ਰੂਰੀ ਨਹੀਂ ਤੁਹਾਡੇ ਧੀ ਪੁੱਤ ਜਿਹੜੇ ਨੇ ਉਹ ਬਿੰਦੀ ਹੋਣ, ਨਾਦੀ ਵੀ ਹੋਣ ਤਾਂ ਪਰ ਉਹ ਸਲੱਗ ਹੋਣ। ਤੁਹਾਡੇ ਗੋਦ ਲਏ ਬੱਚੇ ਵੀ ਹੋਣ ਤੇ ਸਲੱਗ ਹੋਣ ਤਾਂ ਤੁਹਾਡੇ ਆਪਣਿਆਂ ਨਾਲੋਂ ਵੱਧ ਕੰਮ ਕਰਦੇ ਨੇ। ਸੋ ਸਰਦਾਰ Tera Singh Chan ਹੋਣਾਂ ਨੇ ਅੱਜ ਜੋ ਕਮਾਇਆ ਉਹ ਸਾਹਮਣੇ ਹੈ, ਉਹ ਸਾਹਮਣੇ ਬੈਠਾ ਹਾਲ ਦੇ ਵਿੱਚ। ਵਰਨਾ ਸੱਚ ਜਾਣਿਓ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਸਕਾ ਪਿਓ ਵੀ ਭੁੱਲ ਜਾਂਦਾ, ਕਹੀਦਾ ਚੱਲ ਕੋਈ ਨਹੀਂ, ਪਾਠੀ ਨੂੰ ਪੈਸੇ ਦੇ ਦਿਓ, ਆਪੇ ਹੀ ਭੋਗ ਪਾ ਦੇਗਾ ਇੱਥੇ ਵਰੀਨੇ ਦਾ, ਜਾਂ ਜਿਹੜਾ ਹੈ ਨਾ ਸਾਲਾਨਾ ਹੁੰਦਾ ਤੇ ਅਖੰਡ ਪਾਠ ਦੇ ਪੈਸੇ ਹੀ ਦੇ ਦਈਦੇ ਆ ਵੀ ਭੋਗ ਪਾ ਦਿਓ, ਅਰਦਾਸ ਕਰ ਦਿਓ ਸਰਦਾਰ ਬਿੱਕਰ ਸਿੰਘ ਦੇ ਨਾਂ ਦੀ। ਬਿੱਕਰ ਸਿੰਘ ਉੱਤੋਂ ਵੇਖਣ ਡਿਆ ਹੁੰਦਾ ਵੀ ਇਹਨਾਂ ਪਿੱਛੇ ਮੈਂ ਕਿੱਕਰ ਛਾਂਗ ਛੱਡੇ, ਇਹਨਾਂ ਦੀਆਂ ਦਾਤਣਾਂ ਲੱਭਦੇ ਨੇ, ਤੇ ਦੱਸੋ ਬਿੱਕਰ ਸਿੰਘ ਤਿੰਨ ਸਾਲ ਬਾਅਦ ਇਕੱਲਾ ਭਾਈ ਭਾ ਭੋਗ ਪਾਉਣ ਡਿਆ ਹੁਣ। ਸੋ Tera Singh Chan ਤਾਂ ਚੰਨ ਕਹਦੇ, ਉਹ ਤਾਂ ਬ੍ਰਹਿਮੰਡ ਹੋ ਗਏ, ਤੇਰਾ ਸਿੰਘ ਬ੍ਰਹਿਮੰਡ ਹੋ ਗਏ ਜੀ। ਸੋ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਹਿਤ ਨਾਲ ਮੇਰਾ ਵੀ ਜੁੜਾਵ ਹੈ, ਮੈਨੂੰ ਪਿਆਰ ਪਿਆਰਾ ਲੱਗਦਾ। ਹਾਲਾਂਕਿ ਮੇਰੀ ਹਸਤੀ ਨੇ, ਮੈਂ ਬੜਾ ਡਰ ਕੇ ਸ਼ੁਰੂ ਕੀਤਾ, ਤੁਸੀਂ ਹੱਸ ਹੁੱਸ ਕੇ ਮੇਰਾ ਹੌਸਲਾ ਵਧਾ ਦਿੱਤਾ, ਕਿਉਂਕਿ ਇਨਸਾਨਾਂ, ਆਮ ਇਨਸਾਨਾਂ 'ਚ ਬੋਲਣਾ ਬੜਾ ਔਖਾ ਹੁੰਦਾ, ਵਿਦਵਾਨਾਂ 'ਚ ਬੋਲਣਾ ਬੜਾ ਹੀ ਜ਼ਿਆਦਾ ਔਖਾ ਹੁੰਦਾ। ਮਤਲਬ ਸੌਖਾ ਕੰਮ ਤਾਂ ਸਾਡੇ ਲਈ ਹੈ ਵੀ ਜਦੋਂ ਆਡੀਅੰਸ ਬੈਠੀ ਜੋ ਮਰਜ਼ੀ ਬੋਲ ਕੇ ਆ ਜਾਓ। ਵਿਦਵਾਨਾਂ ਨੂੰ, ਜਿਹਨੂੰ ਕੀ ਪੰਜਾਬੀ ਦਾ ਲਫ਼ਜ਼ ਸਾਡੇ ਘਰ ਦੇ ਵਰਤਦੇ ਹੁੰਦੇ, ਇੱਕ ਬੜਾ ਵਧੀਆ ਲਫ਼ਜ਼ ਹੁੰਦਾ ਪੰਜਾਬੀ ਦਾ, ਨਹੀਂ ਨਹੀਂ ਝਾਂਸੇ 'ਚ ਲੈਣਾ ਬੜਾ ਔਖਾ ਹੁੰਦਾ। ਸੋ ਐਡੇ ਵਿਦਵਾਨਾਂ ਨੂੰ ਝਾਂਸੇ 'ਚ ਲੈਣਾ ਵੀ ਨਹੀਂ ਇਹ ਠੀਕ ਬੋਲ ਰਿਹਾ, ਬਾਅਦ 'ਚ ਸੋਚਣ ਜਾ ਕੇ ਵੀ ਗੱਲ ਤਾਂ ਕੋਈ ਏਡੀ ਹੈ ਨਹੀਂ ਸੀ ਨਾ। ਇਹ ਬੜਾ ਔਖਾ ਹੁੰਦਾ ਜੀ ਸੁਲਝਿਆਂ ਦੇ ਨਾਲ ਗੱਲ ਕਰਨੀ, ਕਿਉਂਕਿ ਉਲਝਿਆਂ ਦੇ ਨਾਲ ਗੱਲ ਕਰਨੀ ਬੜੀ ਸੌਖੀ ਹੁੰਦੀ, ਉਹ ਆਪ ਹੀ ਉਲਝੇ ਹੁੰਦੇ ਨੇ। ਸੁਲਝਿਆਂ ਨਾਲ ਗੱਲ ਕਰਨੀ ਬੜੀ ਔਖੀ ਹੁੰਦੀ, ਉਹਨਾਂ ਨੇ ਸਭ ਕੁਛ ਦੁਨੀਆ ਦਾ ਦੇਖਿਆ, ਛਾਣਿਆ ਪੁਣਿਆ ਹੁੰਦਾ, ਉਹਨਾਂ ਨਾਲ ਗੱਲ ਕਰਨੀ ਔਖੀ ਹੁੰਦੀ ਹੈ। ਸੋ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਮੈਨੂੰ ਸਾਹਿਤ ਦੇ ਨਾਲ ਮੇਰੇ ਪਿਓ ਨੇ ਜੋੜਿਆ, ਮੇਰੇ ਭਰਾ ਵੱਡੇ ਨੇ ਜੋੜਿਆ। ਸੋ ਇਹ ਮੈਂ ਤਾਂ ਗੱਲ ਦੱਸ ਰਿਹਾ ਕਿ ਪਿਰਤ ਤੋੜਿਓ ਨਾ, ਗਾਂਹ ਜੋੜਿਓ ਨਿਆਣਿਆਂ ਨੂੰ, ਕਿਉਂਕਿ ਮੇਰੇ ਡੈਡੀ ਅਗਰਬੱਤੀ ਧੂਫ ਦਾ ਕੰਮ ਕਰਦੇ ਹੁੰਦੇ ਸੀ, ਸਪਲਾਈ ਦਾ ਕੰਮ ਸੀ। ਅਸੀਂ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਡੈਡੀ ਨਾਲ ਬਹਿ ਕੇ ਧੂਫ ਬਣਾ ਕੇ ਜਾਈਦੀ ਹੁੰਦੀ ਸੀ। ਉਹ ਪੈਕਟ ਪੈਕਟ ਜਿਹੇ ਬਣਾ ਕੇ ਡੈਡੀ ਨੂੰ ਬਣਾ ਕੇ ਸਵੇਰੇ ਸਵੇਰੇ ਜਾਣ ਤੋਂ ਪਹਿਲਾਂ ਵੀਹ ਪੈਸੇ ਪੱਚੀ ਪੈਸੇ ਮੈਂ ਵੱਟ ਕੇ ਜਾਂਦਾ ਹੁੰਦਾ, ਮੈਂ ਵੀ ਵੱਡਾ ਭਰਾ ਵੀ ਛੋਟਾ ਵੀ।
ਤੇ ਉਹ ਅਸੀਂ, ਮੈਂ ਗੱਲ ਇਹ ਤਾਂ ਦੱਸ ਰਿਹਾ ਤੁਹਾਨੂੰ ਕਿ ਜਦੋਂ ਡੈਡੀ ਨੇ ਸਵੇਰੇ, ਅਸੀਂ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਘੰਟਾ ਲਾ ਦਿੰਦੇ ਹੁੰਦੇ ਸਾਂ, ਉਹ ਧੂਫ ਨੂੰ ਪੈਕ ਕਰਨ ਲਈ ਰੈਪਰ 'ਚ ਰੱਦੀ ਚਾਹੀਦੀ ਹੁੰਦੀ ਸੀ, ਉਹਦੇ ਵਿੱਚ ਪੈਕ, ਉੱਤੇ ਫਿਰ ਲੇਬਲ ਲੱਗਦਾ ਹੁੰਦਾ ਸੀ। ਉਹ ਜਿਹੜੀ ਰੱਦੀ ਹੈ ਨਾ, ਮੇਰੇ ਡੈਡੀ ਲੈ ਕੇ ਆਉਂਦੇ ਹੁੰਦੇ ਸੀ ਜਦੋਂ ਬਾਜ਼ਾਰੋਂ, ਉਹ ਜੇ ਉੱਦਾਂ ਸਤਿ ਸ਼੍ਰੀ ਅਕਾਲ ਭੈਣ ਜੀ, ਜੀ ਆਇਆਂ ਨੂੰ ਜੀ। ਇਸ ਤੋਂ ਬਾਅਦ ਇਹ ਵੀ ਇੱਕ ਬਹੁਤ ਕਮਾਲ ਦੀ ਮਹਿਫਿਲ ਤੁਸੀਂ ਦੇਖਣੀ ਸੁਣਨੀ ਹੈ। ਸੋ ਮੈਂ ਦੱਸ ਰਿਹਾ ਕਿ ਉਹ ਰੱਦੀ ਜਿਹੜੀ ਬਾਜ਼ਾਰੋਂ ਡੈਡੀ ਲੈ ਕੇ ਆਉਂਦੇ ਹੁੰਦੇ ਸੀ, ਜੇ ਉਦੋਂ ਢਾਈ ਰੁਪਏ ਕਿੱਲੋ ਮਿਲਦੀ ਹੁੰਦੀ ਸੀ, ਡੈਡੀ ਸਾਢੇ ਤਿੰਨ ਰੁਪਏ ਕਿੱਲੋ ਵਾਲੀ ਲੈ ਆਉਂਦੇ ਹੁੰਦੇ ਸੀ, ਇੱਕ ਰੁਪਈਆ ਵੱਧ ਵਾਲੀ, ਕਿਉਂਕਿ ਉਹ ਮਿਲਦਾ ਹੁੰਦਾ ਸੀ ਸੋਵੀਅਤ ਸੰਘ ਰਸਾਲਾ। ਪਤਾ ਕਿੱਡੇ ਸੋਹਣੇ ਪੇਪਰ 'ਚ ਛਪਦਾ ਹੁੰਦਾ ਸੀ ਉਹ। ਉਹ ਸਾਡੇ ਘਰ ਅੱਠ ਅੱਠ ਦਸ ਦਸ ਰਸਾਲੇ ਬਾਰਾਂ ਬਾਰਾਂ ਉਹ ਆ ਜਾਣੇ ਸੋਵੀਅਤ ਸੰਘ ਦੇ। ਪਹਿਲੋਂ ਅਸੀਂ ਸਾਰੇ ਟੱਬਰ ਨੇ ਪੜ੍ਹ ਲੈਣੇ, ਬਾਅਦ 'ਚ ਧੂਫ ਨੂੰ ਚਾੜ੍ਹ ਦੇਣੇ। ਉਹਦੇ ਨਾਲ ਕੀ ਹੁੰਦਾ, ਮਈ ਵਾਲਾ ਅੰਕ ਅਗਸਤ 'ਚ ਪੜ੍ਹ ਲਿਆ ਤੇ ਸਾਹਿਤ ਥੋੜ੍ਹਾ ਲਿੱਸਾ ਹੋ ਗਿਆ ਸੀ ਉਦੋਂ ਤੱਕ, ਸਾਹਿਤ ਤੇ ਉਹ ਖੜਾ ਹੀ ਸੀ ਨਾ ਉੱਥੇ ਹੀ। ਸੋ ਇਹ ਇਹ ਸਾਡੇ ਡੈਡੀ ਨੇ ਸ਼ੌਂਕ ਪਾਇਆ ਸਾਨੂੰ। ਸਾਡੇ ਘਰ ਆਟਾ ਭਾਵੇਂ ਕਿਸੇ ਲੇਟ ਆ ਜਾਂਦਾ ਹੋਵੇ, ਨਾਗਮਣੀ ਟਾਈਮ ਸਿਰ ਆ ਜਾਂਦੀ ਹੁੰਦੀ ਸੀ। ਮੈਂ ਉਹ ਮੈਨੂੰ ਯਾਦ ਆ, ਮੈਂ ਛੇਵੀਂ 'ਚ ਹੀ ਪੜ੍ਹ ਲਿਆ ਸੀ, ਨਾਗਮਣੀ ਦੇ ਬਾਹਰ ਲਿਖਿਆ ਇਮਰੋਜ਼ ਸਾਹਿਬ ਨੇ ਪੈਰਾਂ ਦੀ ਉੱਤੇ ਫੋਟੋ ਬਣਾਈ ਸੀ ਤੇ ਥੱਲੇ ਦੋ ਪੰਕਤੀਆਂ ਸੀ ਅੰਮ੍ਰਿਤਾ ਪ੍ਰੀਤਮ ਉਹਨਾਂ ਦੀਆਂ ਕਿ ਪੈਰਾਂ ਦੀ ਅਸਾਂ ਨਿਆਜ਼ ਚੜਾਈ ਰਾਹਾਂ ਦੀ ਦਰਗਾਹ। ਉੱਥੋਂ ਸਫ਼ਰ ਕਰਨਾ ਸਿੱਖਿਆ। ਜਦੋਂ ਮਤਲਬ ਸਮਝ ਆਇਆ ਕਿ ਇਸ ਗੱਲ ਦਾ ਮਤਲਬ ਕਿੰਨਾ ਡੂੰਘਾ ਹੈ, ਫਿਰ ਸਫ਼ਰ ਦਾ ਇੰਨਾ ਚਾਅ ਚੜ੍ਹਿਆ, ਅੱਜ ਤੱਕ ਸਫ਼ਰ ਕਰ ਰਹੇ ਹਾਂ, ਅੱਜ ਤੱਕ ਰਾਹਾਂ ਦੀ ਦਰਗਾਹ ਤੇ ਪੈਰਾਂ ਦੀ ਨਿਆਜ਼ ਚੜਾ ਰਹੇ ਹਾਂ। ਸੋ ਇਹ ਗੱਲ ਮੇਰੇ ਤੱਕ ਰਹਿ ਜਾਂਦੀ, ਮੈਨੂੰ ਤਾਂ ਵੀ ਖੁਸ਼ੀ ਨਹੀਂ ਸੀ ਹੋਣੀ ਵੀ ਯਾਰ ਇਹ ਤਾਂ ਸਾਡੇ ਤੇ ਜਾ ਕੇ ਗੱਲ ਮੁੱਕ ਗਈ, ਕਿਉਂਕਿ ਮੈਨੂੰ ਮੇਰੇ ਪਿਓ ਨੇ, ਮੇਰੇ ਭਰਾ ਨੇ ਚੇਟਕ ਲਾਈ। ਮੈਨੂੰ ਇਹ ਵੀ ਯਾਦ ਹੈ ਕਿ ਮੈਂ, ਮੇਰਾ ਭਰਾ ਉਦੋਂ ਦਸਵੀਂ 'ਚ ਪੜ੍ਹਦਾ ਹੁੰਦਾ ਸੀ, ਮੈਂ ਛੇਵੀਂ 'ਚ। ਉਹਨੇ ਇੱਕ ਕਾਲੇ ਜਿਹੇ ਰੰਗ ਦੀ ਪਰਸਨਲ ਡਾਇਰੀ ਲਾਈ ਹੁੰਦੀ ਸੀ ਔਰ ਉਹ 'ਤੇ ਲਿਖਿਆ ਹੁੰਦਾ ਸੀ ਕਿ ਮੇਰੀ ਪਰਸਨਲ ਡਾਇਰੀ ਹੈ, ਇਸ ਨੂੰ ਪੜ੍ਹਨਾ ਮਨਾ ਹੈ। ਮੈਂ ਬਸ ਉਹ ਵਾਲਾ ਪੇਜ ਨਹੀਂ ਪੜ੍ਹਿਆ, ਬਾਕੀ ਸਾਰੀ ਪੜ੍ਹ ਲਈ ਮੈਂ। ਔਰ ਔਰ ਮਜ਼ੇ ਦੀ ਗੱਲ ਹੈ ਕਿ ਦੇਖੋ, ਮੈਂ ਦਸਵੀਂ 'ਚ ਪੜ੍ਹਦੇ ਭਰਾ ਦੀ ਡਾਇਰੀ 'ਚੋਂ ਚੋਰੀ ਚੋਰੀ ਛੇਵੀਂ 'ਚ ਖਲੀਲ ਜਿਬਰਾਨ ਪੜ੍ਹ ਲਿਆ ਸੀ। ਉਹ ਮੈਂ ਅੱਜ ਵੀ ਸੋਚਦਾ ਭਰਾ ਨੂੰ ਦਸਵੀਂ 'ਚ ਖਲੀਲ ਜਿਬਰਾਨ ਕਿੰਨੇ ਦੱਸਿਆ ਹੋਣਾ, ਤੇ ਮੈਨੂੰ ਉਦੋਂ ਤੱਕ ਇਹ ਨਹੀਂ ਸੀ ਪਤਾ ਖਲੀਲ ਜਿਬਰਾਨ ਹੁੰਦਾ ਕੀ ਹੈ। ਥੱਲੇ ਲਿਖਿਆ ਸੀ ਉਹਦੀ ਕੋਟੇਸ਼ਨ ਜੀ ਲਿਖ ਕੇ ਨਾ ਉਹਨੇ ਇੱਕ, ਤੇ ਥੱਲੇ ਲਿਖਿਆ ਖਲੀਲ ਜਿਬਰਾਨ। ਮੈਨੂੰ ਬੜੇ ਸਾਲਾਂ ਬਾਅਦ ਪਤਾ ਲੱਗਾ ਇਹ ਬੰਦਾ ਕੋਈ ਹੈ ਨਾ। ਵੀ ਇਹ ਫਿਰ ਬਾਅਦ 'ਚ ਬੜੀ ਦੇਰ ਬਾਅਦ ਸਮਝ ਆਈ ਜਿਹੜੀ ਗੱਲ ਮੈਂ ਪੜ੍ਹੀ ਸੀ ਇਹਨੇ ਲਿਖੀ ਸੀ, ਹੈ ਨਾ। ਪਰ ਦੇਖੋ ਇਹ ਇੱਦਾਂ ਚੇਟਕ ਲੱਗਦੀ ਹੈ, ਇੱਦਾਂ ਅੰਦਰ ਚੁ- ਚਿਣਗ ਚੁਆਤੀ ਲੱਗਦੀ ਹੈ, ਇੱਦਾਂ ਚੇਤਨਾ ਜਾਗਦੀ ਹੈ। ਸੋ ਇਹ ਘਰਾਂ ਦੇ ਵਿੱਚ ਮੈਂ ਬੇਨਤੀ ਕਰਦਾ ਹੁੰਦਾ ਅੱਗੇ ਵੀ ਸਾਰਿਆਂ ਨੂੰ ਕਿ ਘਰ ਦੇ ਵਿੱਚ ਨਾ ਅਸੀਂ ਫੁੱਲ ਬੂਟੇ ਵੀ ਲਾਉਂਦੇ ਹਾਂ, ਸਾਜ਼ੋ ਸਮਾਨ ਲਾਉਂਦੇ ਹਾਂ, ਦੀਵਾਰਾਂ ਦੇ ਉੱਤੇ ਮੂਰਤਾਂ ਖਰੀਦ ਕੇ ਲਿਆ ਕੇ ਕੋਈ ਬੜੀਆਂ ਮਹਿੰਗੀਆਂ ਮਹਿੰਗੀਆਂ ਲਾ ਦਿੰਦੇ ਹਾਂ, ਕਹਿੰਦੇ ਬਈ ਪੇਂਟਿੰਗ ਮੈਂ ਯੂਗੋਸਲੋਵਾਕੀਆ ਚੋਂ ਲਈ ਸੀ, ਹੈ ਨਾ। ਬੜੇ ਇੱਦਾਂ ਦੇ ਕੋਈ ਨਾਂ ਨੂੰ ਲੈ ਦੇਣਾ ਔਖੇ ਔਖੇ ਜਿਹੇ, ਲੋਕੀ ਕਹਿਣ ਵੀ ਉੱਥੇ ਤਾਂ ਅਸੀਂ ਜਾ ਨਹੀਂ ਸਕਦੇ, ਇਹਦਾ ਮਤਲਬ ਸਾਨੂੰ ਨਹੀਂ ਮਿਲਦੀ ਪੇਂਟਿੰਗ ਹੈ ਨਾ। ਲੋਕਾਂ ਨੂੰ ਭਰਮਾਉਣ ਵਾਸਤੇ ਲੋਕਾਂ ਅਸੀਂ ਉਹ ਲਾ ਦਿੰਦੇ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕੁਛ ਨਾ ਕਰੋ, ਬੱਚੇ ਨਹੀਂ ਪੜ੍ਹਦੇ ਨਾ ਪੜ੍ਹਨ ਕੋਈ ਗੱਲ ਨਹੀਂ, ਉਹਨਾਂ ਦੇ ਲਾਗੇ ਕਿਤਾਬਾਂ ਖਿਲਾਰ ਦਿਓ।
ਸੁੱਟ ਦਿਓ, ਕਿਸੇ ਟੇਬਲ 'ਤੇ ਪਈ ਹੋਏਗੀ, ਕਿਸੇ ਬੈੱਡ ਦੇ ਸਿਰਹਾਣੇ ਰੱਖ ਦਿਓ, ਕਿਤੇ ਆਉਂਦਾ ਜਾਂਦਾ ਕਿਤੇ ਨਾ ਕਿਤੇ ਉਹਦੇ ਹੱਥ ਲੱਗ ਜਾਣੀ ਹੈ। ਉਹਨੇ ਜਿੱਦਣ ਪਹਿਲਾ ਵਰਕਾ ਪੜ੍ਹ ਲਿਆ, ਉਹਦਾ ਦੂਜਾ ਪੜ੍ਹਨ ਨੂੰ ਜੀਅ ਕਰ ਪੈਣਾ। ਸੋ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਘਰ 'ਚ ਇੱਕ ਲਾਇਬ੍ਰੇਰੀ ਰੱਖੋ। ਮੈਂ ਮੈਨੂੰ ਚਲੋ ਮਾਲਕ ਨੇ ਹੁਣ ਪਿੱਛੇ ਘਰ ਦਿੱਤਾ ਤਾਂ ਮੈਂ ਪਹਿਲੀ ਥਾਂ ਬਣਾਈ ਲਾਇਬ੍ਰੇਰੀ ਦੀ। ਮੈਨੂੰ ਮਾਫ ਕਰਨਾ, ਕਈ ਕਹਿੰਦੇ ਬਾਬਾ ਜੀ ਦਾ ਕਮਰਾ ਕਿੱਥੇ ਆ? ਮੈਂ ਕਿਹਾ ਹੈ ਨਹੀਂ। ਕਹਿੰਦੇ ਕਿਉਂ ਨਹੀਂ? ਮੈਂ ਕਿਹਾ ਹੈ ਨਹੀਂ। ਕਹਿੰਦੇ ਕਿਉਂ ਨਹੀਂ ਹੈਗਾ? ਮੈਂ ਕਿਹਾ ਜਦੋਂ ਅਸੀਂ ਘਰ ਬਣਾਉਂਦੇ ਹਾਂ ਨਾ, ਅਸੀਂ ਪਹਿਲਾਂ ਮੈਂ ਬਾਂਹ ਫੜ ਕੇ ਲੈ ਕੇ ਜਾਂਦਾ, ਦੀਪਕ ਜੀ ਆਏ ਘਰ, ਦੀਪਕ ਜੀ ਇਹ ਬੇਟੇ ਦਾ ਕਮਰਾ ਹੈ, ਇਹ ਮੇਰੀ ਬੇਟੀ ਦਾ, ਆਹ ਆਹ ਸਾਡਾ ਗੈਸਟ ਰੂਮ ਹੈ, ਇੱਧਰ ਭਾਜੀ ਮੇਰੀ ਆਪਣੀ ਬੈਠਕ ਹੈ ਥੱਲੇ, ਇੱਧਰ ਭਾਜੀ ਮੈਂ ਆਪਣਾ ਕ੍ਰੀਏਟਿਵ ਰੂਮ ਬਣਾਇਆ ਹੋਇਆ। ਜਿਹੜਾ ਘਰ 'ਚ ਸਭ ਤੋਂ ਇੱਕ ਘੁਰਨਾ ਜਿਹਾ ਬਚਿਆ ਹੁੰਦਾ ਨਾ ਚਾਰ ਬਾਈ ਚਾਰ, ਇਹ ਬਾਬਾ ਜੀ ਦਾ ਕਮਰਾ ਹੈ। ਮੈਂ ਕਿਹਾ ਜੇ ਮੇਰੇ 'ਚ ਔਕਾਤ ਹੋਵੇ ਨਾ, ਮੈਂ ਆਪਣੇ ਮਾਸਟਰ ਬੈੱਡਰੂਮ ਨੂੰ ਕਹਾਂ ਇਹ ਬਾਬਾ ਜੀ ਦਾ ਕਮਰਾ, ਮੈਂ ਛੋਟੇ 'ਚ ਸੌਂ ਜਾਵਾਂਗਾ। ਸੋ ਸਾਡੇ ਅੰਦਰ ਉਹ ਜਜ਼ਬੇ ਨਹੀਂ ਕਦੇ ਆਉਂਦੇ। ਮੈਂ ਕਿਹਾ ਜੇ ਘਰ ਦੇ ਵਿੱਚ ਥੋੜ੍ਹੀ ਜਿਹੀ ਥਾਂ ਵੀ ਬਚੀ ਹੈ ਨਾ, ਉਹ ਐਵੇਂ ਸ਼ੇਖੀਆਂ ਮਾਰਨ ਨਾਲੋਂ ਉਹ ਕਿਤਾਬਾਂ ਨੂੰ ਦੇ ਦਿਓ, ਉਹ ਵੀ ਗੁਰੂ ਦੀ ਰਚਨਾ ਹੀ ਹੈ। ਉਹ ਬਾਬਾ ਹੀ ਤੁਹਾਡੇ ਘਰ ਆ ਗਿਆ ਜੇ ਚੰਗਾ ਸਾਹਿਤ ਤੁਹਾਡੇ ਘਰ ਆ ਗਿਆ। ਉਹ ਹੈ ਬਾਬੇ ਦਾ ਕਮਰਾ, ਵਿਚਾਰ ਬਾਬੇ ਦਾ ਕਮਰਾ। ਸੋ ਮੈਂ ਸਾ- ਸਾਰੇ ਹੀ ਕਮਰੇ ਨਹੀਂ ਦੇ ਸਕਦੇ, ਕਈ ਇੱਕ ਕਮਰੇ ਦੇ ਘਰ 'ਚ ਵੀ ਰਹਿੰਦੇ ਨੇ, ਮੇਰੇ ਰਿਸ਼ਤੇਦਾਰ ਵੀ ਰਹਿੰਦੇ ਨੇ। ਮੈਂ ਕਹਿੰਦਾ ਇੱਕ ਅਲਮਾਰੀ ਦੇ, ਇੱਕ ਤੁਹਾਡੇ ਘਰ ਜਿਹੜੀ ਛੋਟੀ ਅਲਮਾਰੀ ਉਹਦਾ ਇੱਕ ਖਾਨਾ ਦੇ ਦਿਓ, ਔਰ ਜਿਹਦੇ ਘਰ ਅਲਮਾਰੀ ਹੈ ਨਹੀਂ, ਅੰਗੀਠੀ ਦੇ ਉੱਤੇ ਇੱਕ ਕੋਨਾ ਦੇ ਦਿਓ, ਛੇ ਕਿਤਾਬਾਂ ਪਈਆਂ ਹੋਣ ਉੱਥੇ। ਲਿਟਰੇਚਰ ਹੋਏ ਘਰ 'ਚ, ਅਦਬ ਰਹੇਗਾ ਘਰ 'ਚ, ਅਦਬ ਰਹੇਗਾ, ਅਦਬ ਤੁਹਾਡੇ ਨਾਲ ਨਾਲ ਚੱਲੇਗਾ, ਅਦਬ ਬਹੁਤ ਕੁਝ ਸਿਖਾਏਗਾ ਬੱਚਿਆਂ ਨੂੰ। ਮੇਰਾ ਬੇਟਾ ਜਵਾਨ ਹੈ, ਉਹ ਬੜੇ ਦੋ ਸਾਲ ਤੋਂ ਮੇਰੇ ਖਹਿੜੇ ਪਿਆ ਹੋਇਆ ਸੀ, ਪਾਪਾ ਤੁਸੀਂ ਸਾਰੇ ਪਾਸੇ ਆਪਾਂ ਘੁੰਮਦੇ ਰਹਿੰਦੇ, ਪਾਕਿਸਤਾਨ ਕਦੋਂ ਜਾਣਾ? ਮੈਂ ਕਿਹਾ ਜਾਵਾਂਗੇ ਬੇਟਾ। ਕਹਿੰਦਾ ਲਾਹੌਰ ਜਾ ਕੇ ਆਉਣਾ। ਮੈਂ ਉਹਨੂੰ ਹਰ ਵਾਰੀ ਉਹਨੂੰ ਕਹਿਣਾ ਜਾਵਾਂਗੇ, ਤੇ ਮੈਂ ਹੁਣ ਮੇਰੇ ਨਾਲ ਲੜ ਪੈਂਦਾ ਸੀ, ਤੁਸੀਂ ਰੋਜ਼ ਕਹਿੰਦੇ ਜਾਂਦੇ ਹੈ ਨਹੀਂ ਆਪਾਂ। ਆ ਪਿੱਛੇ ਜਦੋਂ ਜੰਗ ਲੱਗ ਗਈ, ਮਾਹੌਲ ਖਰਾਬ ਹੋ ਗਏ, ਮੈਂ ਕਿਹਾ ਬੇਟਾ ਉਹ ਮਾਹੌਲ ਖਰਾਬ ਹੋ ਗਿਆ, ਸੌਰੀ। ਮੈਂ ਕਿਹਾ ਹੁਣ ਤਾਂ ਵੀਜ਼ੇ ਬੰਦ ਹੋ ਗਏ ਦੋਵਾਂ ਪਾਸਾਂ ਦੇ, ਜਦੋਂ ਖੁੱਲ੍ਹ ਜਾਣਗੇ ਨਾ, ਲੈ ਮੈਂ ਕਿਹਾ ਪਹਿਲਾ ਕੰਮ ਇਹੀ ਕਰਨਾ, ਆਪਾਂ ਲਾਹੌਰ ਜਾ ਕੇ ਆਵਾਂਗੇ, ਤੈਨੂੰ ਮੈਂ ਉੱਥੇ ਲੈ ਕੇ ਜਾਵਾਂਗਾ। ਕਹਿੰਦਾ ਹੁਣ ਨਹੀਂ ਜਾਣਾ। ਮੈਂ ਕਿਹਾ ਕਿਉਂ? ਮੈਂ ਕਿਹਾ ਮਤਲਬ ਸ਼ਾਇਦ ਮੇਰਾ ਮਾਈਂਡ ਕਰ ਗਿਆ। ਕਹਿੰਦਾ ਨਹੀਂ ਪਾਪਾ ਹੁਣ ਜਾ ਜਾਣਾ ਨਹੀਂ। ਮੈਂ ਕਿਉਂ? ਕਹਿੰਦਾ ਤਜੰਮੁਲ ਕਲੀਮ ਸਾਹਿਬ ਨੂੰ ਮਿਲਣਾ ਸੀ, ਉਹੀ ਚਲੇ ਗਏ। ਕਹਿੰਦਾ ਮੈਨੂੰ ਲੱਗਾ ਮੈਂ ਜੰਗ ਜਿੱਤ ਲਈ, ਹੈ ਨਾ। ਜੇ ਮੇਰਾ ਬੱਚਾ ਤਜੰਮੁਲ ਕਲੀਮ ਸਾਹਿਬ ਨੂੰ ਮਿਲਣਾ ਚਾਹ ਰਿਹਾ, ਮੈਂ ਕਿਹਾ ਤੂੰ ਪੜ੍ਹਦਾ ਹੁੰਦਾ ਉਹਨਾਂ ਨੂੰ? ਕਹਿੰਦਾ ਉਹ ਜਿਹੜੀ ਗੱਲ ਸ਼ੁਰੂ ਮੈਂ ਕਰ ਦੇਵਾਂ ਤਜੰਮੁਲ ਕਲੀਮ ਸਾਹਿਬ ਦੀ, ਪੂਰੀ ਉਹ ਕਰ ਦਿੰਦਾ। ਇੱਕ ਦਿਨ ਮੈਂ ਉਹਨੂੰ ਕਿਹਾ ਵੀ ਲਿਟਰੇਚਰ ਬੇਟਾ ਸਿਰਫ ਇਹੀ ਨਹੀਂ ਹੁੰਦਾ ਆਪਣਾ, ਹੋਰ ਵੀ ਪੜ੍ਹਨੇ ਚਾਹੀਦੇ ਜੇ ਤੂੰ ਪੜ੍ਹਦਾ। ਅਤੇ ਹੁਣ ਤਾਂ ਮਜ਼ਾ ਆਉਂਦਾ ਜਦੋਂ ਤੁਸੀਂ ਕਿਤਾਬਾਂ ਐਕਸਚੇਂਜ ਕਰਦੇ ਆ। ਪੁੱਛਦਾ ਪਾਪਾ ਪੜ੍ਹ ਲਈ ਤੁਸੀਂ? ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਫਲਾਂ ਪਿਉਂਦ ਪੜ੍ਹ ਲਈ, ਮੈਂ ਤੁਹਾਨੂੰ ਉਹ ਦੇ ਜਾਂਦਾ, ਮੈਨੂੰ ਆਹ ਦੇ ਦਿਓ ਤੁਸੀਂ ਹੁਣ। ਸੋ ਮਜ਼ਾ ਆਉਂਦਾ। ਉਹ ਕਿਤਾਬ ਮੈਂ ਕਿਹਾ ਪਿਉਂਦ ਕਿੱਥੋਂ ਲਿਆਂਦੀ ਸੀ? ਕਹਿੰਦਾ ਵੱਡੇ ਡੈਡੀ ਕੋਲੋਂ, ਆਪਣੇ ਦਾਦੇ ਕੋਲੋਂ ਦਿੱਲੀਓਂ ਲੈ ਕੇ ਆਇਆ ਸੀ। ਸੋ ਇਹ ਜਦ ਤੱਕ ਤੁਸੀਂ ਕੜੀ ਨਹੀਂ ਜੋੜਦੇ ਨਾ, ਉਦੋਂ ਤੱਕ ਅਸੀਂ ਸਮਾਜ ਦਾ ਭਲਾ ਨਹੀਂ ਕਰ ਸਕਦੇ। ਸਮਾਜ ਦੇ ਦੁਸ਼ਮਣ ਤੇ ਬਹੁਤ ਨੇ, ਦੁਸ਼ਮਣਾਂ ਦਾ ਕੋਈ ਫੰਕਸ਼ਨ ਹੁੰਦਾ ਤੇ ਅੱਜ ਗਰਾਊਂਡ ਭਰੀ ਹੋਣੀ ਸੀ, ਵੀਹ ਵੀਹ ਹਜ਼ਾਰ ਨਾਲ ਨਾਅਰੇ ਲੱਗਦੇ ਹੋਣੇ ਸੀ।
ਭਲੇ ਤਾਂ ਇੰਨੇ ਕੁ ਬਹੁਤ ਹੁੰਦੇ ਨੇ, ਕਿਉਂਕਿ ਬੀਜ ਇੰਨੇ ਕੁ ਹੁੰਦੇ ਨੇ, ਫਸਲ ਪੂਰੀ ਉੱਗਦੀ ਹੈ। ਮੈਂ ਉਹਨੂੰ ਕਿਹਾ ਵੀ ਹੋਰ ਵੀ ਪੜ੍ਹਿਆ ਕਰ। ਮੈਂ ਉਹਨੂੰ ਦੋ ਤਿੰਨ ਸ਼ੇਅਰ ਸੁਣਾਏ ਹੋਰ ਇੱਧਰੋਂ ਉੱਧਰੋਂ, ਤੇ ਮੈਂ ਕਿਹਾ ਜੀ ਇੱਕ, ਮੈਂ ਕਿਹਾ ਸੁਣਿਆ ਫਹਿਮੀ ਬਦਾਯੂਨੀ ਸਾਹਿਬ ਬਹੁਤ ਅੱਛਾ, ਮੈਂ ਕਿਹਾ ਦੋ ਹੀ ਲਾਈਨਾਂ ਲਿਖਦੇ ਨੇ, ਕਮਾਲ ਦੀਆਂ ਲਿਖਦੇ ਨੇ ਕਿ ਕਾਸ਼ ਉਹ ਮੁਝੇ ਕਭੀ ਰਾਸਤੇ ਮੇਂ ਮਿਲ ਜਾਏ, ਮੁਝੇ ਉਸਕੋ ਨਜ਼ਰਅੰਦਾਜ਼ ਕਰਨਾ ਹੈ। ਮੈਂ ਆਹ ਗੱਲ ਸੁਣਾਈ, ਕਹਿੰਦਾ ਇਸ ਤੋਂ ਵਧੀਆ ਸੁਣਾਵਾਂ ਉਹਨਾਂ ਦੀ? ਮੈਂ ਕਿਹਾ ਦੱਸ। ਕਹਿੰਦਾ ਵੀ ਫਹਿਮੀ ਸਾਹਿਬ ਦੀ ਹੈ। ਮੈਂ ਕਿਹਾ ਕੀ? ਮੈਨੂੰ ਇੰਨਾ ਆਨੰਦ ਆਇਆ, ਜ਼ਿੰਦਗੀ 'ਚ ਪਹਿਲੀ ਵਾਰੀ ਕੋਈ ਗੱਲ ਸੁਣੀ ਹੋਵੇ, ਉਹ ਵੀ ਆਪਣੇ ਪੁੱਤ ਦੇ ਮੂੰਹੋਂ ਸੁਣੀ ਹੋਵੇ, ਡਬਲ ਨਸ਼ਾ ਹੀ ਹੋ ਜਾਂਦਾ ਉਸ ਗੱਲ ਦਾ। ਕਹਿੰਦਾ ਗੁਬਾਰੇ ਜਬ ਫੂਲ ਜਾਤੇ ਹੈਂ, ਗੁਬਾਰੇ ਜਬ ਫੂਲ ਜਾਤੇ ਹੈਂ, ਉਹ ਪਹਿਲੇ ਕਿਆ ਥੇ ਭੂਲ ਜਾਤੇ ਹੈਂ। ਇਹ ਹੈ ਸਾਹਿਤ ਦਾ ਨਸ਼ਾ। ਸੋ ਸ਼ਾਮ ਨੂੰ ਨਿਆਣਿਆਂ ਨਾਲ ਬਹਿ ਕੇ ਪੈਗ ਲਾਉਣ ਨਾਲ ਚੰਗਾ ਨਹੀਂ, ਨਸ਼ੇ ਦੇ ਆਹ ਸਾਹਿਤ ਦੇ ਪੈਗ ਲਾਏ ਜਾਣ ਬੱਚਿਆਂ ਦੇ ਨਾਲ ਬਹਿ ਕੇ, ਹਨਾ। ਸੋ ਮੈਨੂੰ ਪਤਾ ਬੜਾ ਔਖਾ ਕੰਮ ਹੈ, ਕਈ ਸੁਣ ਕੇ ਕਹਿਣਗੇ ਉਹ ਨਿਆਣੇ ਕਿੱਥੇ ਜੀ, ਉਹ ਨਹੀਂ ਸੁਣਦੇ, ਉਹ ਨਹੀਂ ਗੱਲ। ਯਾਰ ਲੱਗੇ ਰਹੋ ਨਾ, ਕੋਈ ਗੱਲ ਨਹੀਂ, ਕਿਸੇ ਦਿਨ ਤਾਂ ਗੱਲ ਬਣ ਜੂਗੀ। ਕਿਸੇ ਦੀ ਅੱਜ ਬਣਦੀ ਹੈ, ਕਿਸੇ ਦੀ ਕੱਲ੍ਹ ਬਣਦੀ ਹੈ, ਲੱਗੇ ਰਹੀਏ ਤੇ ਇੱਕ ਦਿਨ ਗੱਲ ਬਣਦੀ ਹੈ। ਸੋ ਕਹਿਣ ਦਾ ਮਤਲਬ ਸਿਰਫ ਇਹ ਹੈ ਜੀ ਕਿ ਅੱਜ ਸਰਦਾਰ Tera Singh Chan ਹੋਣਾ ਦਾ ਇੱਕ ਬਹਾਨਾ ਬਣਿਆ, ਪਰ ਉਹਨਾਂ ਦੀ ਲੈਗੇਸੀ, ਉਹਨਾਂ ਦੀ ਵਿਰਾਸਤ ਨੂੰ ਸਾਂਭਣ ਵਾਲੇ ਜਿਹੜੇ ਅੱਜ ਇੱਥੇ ਇਕੱਠੇ ਹੋਏ ਨੇ, ਉਹਨਾਂ ਨੇ ਜਿੱਥੇ ਸਰਦਾਰ Tera Singh Chan ਹੋਣਾ ਨੂੰ ਆਪਣੇ ਸ਼ਰਧਾ ਸੁਮਨ ਭੇਂਟ ਕੀਤੇ ਨੇ, ਉੱਥੇ ਉੱਥੇ ਹੀ ਪੰਜਾਬੀ ਮਾਂ ਬੋਲੀ ਨਾਲ, ਪੰਜਾਬੀ ਪੰਜਾਬੀ ਵਿਰਸੇ ਨਾਲ, ਪੰਜਾਬੀ ਵਿਰਾਸਤ ਦੇ ਨਾਲ, ਪੰਜਾਬੀ ਸਾਹਿਤ ਦੇ ਨਾਲ, ਪੰਜਾਬੀ ਕਲਾ ਦੇ ਨਾਲ ਆਪਣੀ ਪ੍ਰਤੀਬੱਧਤਾ ਜਿਹੜੀ ਹੈ, ਵਚਨਬੱਧਤਾ, ਉਹਨੂੰ ਹੋਰ ਪੀਡਿਆਂ ਕੀਤਾ, ਉਹਨੂੰ ਹੋਰ ਜ਼ਿਆਦਾ ਪ੍ਰੋੜਤਾ ਦਿੱਤੀ ਹੈ। ਤੁਸੀਂ ਸਾਰੇ ਧੰਨਵਾਦ ਦੇ ਹੱਕਦਾਰ ਹੋ, ਮੁਬਾਰਕਬਾਦ ਦੇ ਹੱਕਦਾਰ ਹੋ। ਬਹੁਤ ਸ਼ੁਕਰੀਆ, ਚੜ੍ਹਦੀ ਕਲਾ।